ਤਾਂ ਪਿਛਲੇ ਸਮੇਂ ਇੱਕ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੁੰਦੀ ਹੈ, ਜੋ ਕਿ Jagman Samra ਦੇ ਅਕਾਊਂਟ ਤੋਂ ਵਾਇਰਲ ਹੁੰਦੀ ਹੈ, ਜਿਸ ਵਿੱਚ Punjab ਦੇ ਮੁੱਖ ਮੰਤਰੀ ਦੀ ਇਹ ਵੀਡੀਓ ਨੂੰ ਦਰਸਾਇਆ ਗਿਆ। ਇਸ ਤੋਂ ਬਾਅਦ ਲਗਾਤਾਰ ਸਿਆਸਤ ਭਖੀ ਅਤੇ Jagman Samra ਦੇ ਉੱਪਰ ਜਿਹੜਾ ਹੈਗਾ ਮਾਮਲਾ ਵੀ ਦਰਜ ਕੀਤਾ ਗਿਆ। ਤੇ ਦੂਜੇ ਪਾਸੇ Jagman Samra ਦੀ ਗੱਲ ਕਰੀਏ ਤਾਂ ਇਸ ਦੇ ਖਿਲਾਫ ਫਰੀਦਕੋਟ ਪੁਲਿਸ ਵੱਲੋਂ ਵੀ ਅ, ਜਿਹੜਾ ਇਸ ਨੂੰ ਅਰੈਸਟ ਕਰਨ ਲਈ ਅਦਾਲਤ ਵਿੱਚੋਂ ਜਿਹੜੀ ਹੈਗੀ ਮਨਜ਼ੂਰੀ ਲੈ ਲਈ ਗਈ ਹੈ। ਇਸ ਉੱਪਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਸਹੋਤਾ ਜੀ ਮੌਜੂਦ ਨੇ। ਸਹੋਤਾ ਸਾਹਿਬ, ਪਹਿਲਾਂ ਤਾਂ ਤੁਹਾਡਾ khabarnama ਸਵਾਗਤ ਹੈ।
ਬਹੁਤ ਧੰਨਵਾਦ ਜੀ, ਧੰਨਵਾਦ।
ਹਾਂ ਹਾਂ, ਕਿਉਂਕਿ ਵੀ- ਪਿਛਲੇ ਜੇ ਆਪਾਂ ਪੁਆਇੰਟ ਤੇ ਨਹੀਂ ਜਾਂਦੇ, ਕਿਉਂਕਿ ਪਿਛਲਾ ਸਭ ਨੂੰ ਪਤਾ ਕਿ ਵੀਡੀਓ ਸਾਹਮਣੇ ਆਈ, ਕਿਸ ਤਰ੍ਹਾਂ ਸਿਆਸਤ ਭਖੀ ਹੈ। ਅਹ ਕਿਤੇ ਨਾ ਕਿਤੇ ਕਥਿਤ ਤੌਰ ਤੇ ਇਹੀ ਕਿਹਾ ਜਾ ਰਿਹਾ ਕਿ ਵੀਡੀਓ ਉਹ ਮੁੱਖ ਮੰਤਰੀ ਸਾਹਿਬ ਦੀ ਨਹੀਂ ਹੈ, ਗਲਤ ਹੈਗੀ ਨਾ, ਉਹ ਮਾਮਲਾ ਵੀ ਦਰਜ ਕਰ ਦਿੱਤਾ ਗਿਆ। ਪਰ ਇਹਦੇ ਵਿੱਚ ਜਿਹੜੀ ਆਪਣੀ ਨਵੀਂ ਅਪਡੇਟ ਆਈ ਆ, ਜਿਹੜਾ ਹੁਣ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕੀਤੀ, ਕੀ ਮਾਮਲਾ ਸੀਗਾ ਤੇ ਕਿਹੜੀ ਹੁਣ ਕਾਰਵਾਈ ਕੀਤੀ ਗਈ?
ਅ, ਜਗਤਾਰ, ਜਿਹੜਾ ਇਹ ਅ, ਫਰੀਦਕੋਟ ਪੁਲਿਸ ਦੇ ਵੱਲੋਂ ਜਿਹੜਾ ਹੁਣ ਵਾਰੰਟ ਜਿਹੜੇ ਹੈਗੇ, ਅਰੈਸਟ ਵਾਰੰਟ ਜਿਹੜੇ ਆ, ਉਹ ਜਾਰੀ ਕਰਵਾਏ ਗਏ ਨੇ ਅ, ਜਗਮਨ ਸਮਰੇ ਦੇ, ਅ, ਜਗਮਨਦੀਪ ਸਿੰਘ ਦੇ ਨਾਮ ਤੇ ਜਿਹੜੇ ਉਹ ਵਾਰੰਟ ਜਾਰੀ ਹੋਏ ਨੇ ਔਰ ਤਿੰਨ ਸੌ ਤੇਈ, ਤਿੰਨ ਸੌ ਚੌਵੀ ਦੇ ਕਿਸੇ ਮੁਕੱਦਮੇ ਦੇ ਵਿੱਚ ਜਾਰੀ ਕਰਵਾਏ ਗਏ ਨੇ। ਪਰ ਜਿੱਥੋਂ ਤੱਕ ਮੇਰਾ ਸ- ਜਿਹੜਾ ਹੈਗਾ, ਜਿੱਥੋਂ ਤੱਕ ਅ, ਪਤਾ ਲੱਗਦਾ ਹੈਗਾ ਕਿ ਕੁਝ ਸਮਾਂ ਪਹਿਲਾਂ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ Jagman Samra Faridkot ਦੀ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਅ, ਜਿਹੜਾ ਹੈਗਾ ਉਸ ਤੋਂ ਬਾਅਦ ਉਹਨੂੰ ਫਰੀਦਕੋਟ ਦੇ ਜੀਜੀਐਸ ਮੈਡੀਕਲ ਕਾਲਜ ਤੇ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਸੀਗਾ ਕਿ ਉਸਦੀ ਕੋਈ ਬਿਮ- ਅ, ਸਰੀਰਕ ਸਮੱਸਿਆ ਸੀ, ਬਿਮਾਰੀ ਦੇ ਇਲਾਜ ਦੇ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ ਗਿਆ ਸੀ। ਤੇ ਉੱਥੋਂ ਉਹ ਅ, ਜਿਹੜੀ ਆਪਣੀ ਸੁਰੱਖਿਆ ਗਾਰਡ ਸੀ ਉਹਦੀ ਜਿਹੜੀ ਉੱਤੇ ਲੱਗੀ ਹੋਈ ਸੀ, ਉਹਨੂੰ ਚਕਮਾ ਦੇ ਕੇ ਉਹ ਫਰਾਰ ਹੋ ਗਿਆ ਸੀ। ਤੇ ਉਸ ਤੋਂ ਬਾਅਦ ਉਹਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਸੀ ਤੇ ਹੋ ਸਕਦਾ ਹੈ ਉਸੇ ਮੁਕੱਦਮੇ ਦੇ ਵਿੱਚ ਇਹ ਜਿਹੜੇ ਹੈਗੇ ਗ੍ਰਿਫਤਾਰੀ ਵਾਰੰਟ ਜਿਹੜੇ ਆ ਉਹ ਜਾਰੀ ਹੋਏ ਹੋਣ।
ਤੇ ਮੈਨੂੰ ਲੱਗਦਾ ਇਹਨੂੰ ਇਸ ਕੇਸ ਦੇ ਵਿੱਚ ਭਗੌੜਾ ਵੀ ਲੱਗਣਾ, ਕਿਉਂਕਿ ਉਸ ਤੋਂ ਬਾਅਦ ਇਹ ਫਿਰ ਵਿਦੇਸ਼ ਚਲੇ ਗਏ ਸੀ ਜਦੋਂ ਉੱਥੋਂ ਅਹ, ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਫਰਾਰ ਹੋਏ ਸੀ।
ਅ, ਬਿਲਕੁਲ ਦੱਸਿਆ ਤਾਂ ਇਹੀ ਜਾ ਰਿਹਾ ਹੈਗਾ, ਕਿਉਂਕਿ ਇੱਕ ਹੋਰ ਮੁਕੱਦਮਾ ਸੀ ਜਿਹਦੇ ਵਿੱਚ ਪਹਿਲਾਂ ਗ੍ਰਿਫਤਾਰ ਸੀ ਤੇ ਉਸ ਜਦੋਂ ਇਹ ਇੱਥੋਂ ਭੱਜੇ ਨੇ ਤਾਂ ਉਦੋਂ ਵੀ ਇਹਨਾਂ ਦੇ ਉੱਪਰ ਇੱਕ ਮੁਕੱਦਮਾ ਜਿਹੜਾ ਹੋਰ ਦਰਜ ਹੋਇਆ। ਤਾਂ ਉਹਨਾਂ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਇਹ ਅ, ਅਦਾਲਤ ਤੋਂ ਜਿਹੜਾ ਭਗੌੜਾ ਚੱਲਦਾ ਆ ਰਿਹਾ ਹੈਗਾ, ਕਿਉਂਕਿ ਜਦੋਂ ਬੰਦਾ ਵਿਦੇਸ਼ 'ਚ ਆ ਕੇ ਬੈਠ ਗਿਆ ਤੇ ਫਿਰ ਉਹ ਅ, ਭਾਰਤੀ ਅਦਾਲਤ ਦੇ ਵਿੱਚ ਆ ਕੇ ਪੇਸ਼ ਹੋਣ ਨੂੰ ਤਰਜੀਹ ਨਹੀਂ ਦਿੰਦਾ। ਤਾਂ ਇਹੀ ਕਾਰਨ ਹੈ ਕਿ ਉਹ ਜਦੋਂ ਇੱਥੋਂ ਭਗੌੜਾ ਹੋ ਗਿਆ ਤੇ ਹੁਣ ਅ, ਜਿਹੜਾ ਹੈਗਾ ਇਹਨਾਂ ਨੇ ਪਹਿਲਾਂ ਤਾਂ ਇਹ ਗੱਲਾਂ ਅ, ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਅ, ਜਿਹੜਾ ਅ, ਜਗਮਨਦੀਪ ਹੈ ਜਾਂ Jagman Samra ਹੈ, ਇਹਦਾ ਲੁੱਕ ਆਊਟ ਨੋਟਿਸ ਜਾਰੀ ਹੋ ਗਿਆ, ਫਿਰ ਕਹਿੰਦੇ ਜੀ ਰੈੱਡ ਕਾਰਨਰ ਨੋਟਿਸ ਜਾਰੀ ਹੋ ਗਿਆ, ਪਰ ਇਹ ਸਾਰੀ ਚੀਜ਼ ਨੂੰ ਪੁਲਿਸ ਨੇ ਡਿਨਾਈ ਕਰਤਾ। ਐਸਐਸਪੀ ਫਰੀਦਕੋਟ ਦੇ ਵੱਲੋਂ ਜਿਹੜਾ ਹੈਗਾ ਆਪਣੇ ਕੁਝ ਪੱਤਰਕਾਰਾਂ ਨਾਲ ਗੱਲਬਾਤ ਹੋਈ ਤੇ ਉਦੋਂ ਉਹਨਾਂ ਨੇ ਡਿਨਾਈ ਕੀਤਾ ਕਿ ਅਸੀਂ ਅਜਿਹਾ ਕੁਝ ਨਹੀਂ ਕੀਤਾ। ਪਰ ਅ, ਜਿਹੜਾ ਅਦਾਲਤ ਦੇ ਵੱਲੋਂ ਇੱਕ ਅ, ਜਿਹੜਾ ਹੈਗਾ ਜਗਮਨਦੀਪ ਸਿੰਘ ਦੇ ਨਾਮ ਤੇ ਅਰੈਸਟ ਵਾਰੰਟ ਜਿਹੜੇ ਆ ਉਹ ਜ਼ਰੂਰ ਜਾਰੀ ਹੋਏ ਨੇ।
ਇਹ ਕੀ ਲੱਗਦਾ ਕਿ ਇਹਦੇ ਵਿੱਚ ਅ, ਹੁਣ ਗ੍ਰਿਫਤਾਰੀ ਹੋ ਸਕਦੀ ਹੈ? ਕਿਉਂਕਿ ਪਹਿਲਾਂ ਹੀ ਉਹ ਨੇਪਾਲ ਦੇ ਜ਼ਰੀਏ ਉਹਨਾਂ ਨੇ, ਮੈਂ ਉਹਦੀ ਪੁਰਾਣੀ ਵੀਡੀਓ ਵੇਖੀ ਜਦੋਂ ਉਹ ਇੱਥੋਂ ਇੰਡੀਆ ਤੋਂ ਗਏ ਸੀਗੇ, ਕਿਉਂਕਿ ਉਸ ਸਮੇਂ ਵੀ ਉਹ ਜਦੋਂ ਮੁਕੱਦਮਾ ਫਰੀਦਕੋਟ ਦੇ ਵਿੱਚ ਦਰਜ ਹੋਇਆ, ਉਸ ਸਮੇਂ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਕਿਸ ਤਰ੍ਹਾਂ ਮੈਂ ਅ, ਨੇਪਾਲ ਗਿਆ, ਨੇਪਾਲ ਤੋਂ ਪੈਸੇ ਦੇ ਕੇ, ਕਿਉਂਕਿ ਉਹ ਕੈਨੇਡਾ ਦੇ ਸਿਟੀਜਨ ਹੈਗੇ ਉੱਥੋਂ ਦੇ ਨਾ, ਤੇ ਉਹ ਉਸ ਉਤਰ
ਉਹ ਦਾਅਵਾ ਕਰ ਰਹੇ ਹੈਗੇ। ਪਿਛਲੇ ਦਿਨੀ ਤੁਸੀਂ ਵੀਡੀਓ ਸੁਣੀ ਹੋਣੀ ਹੁੰਦੀ ਜਿਹੜੀ ਉਹਨਾਂ ਦੇ ਆਪਣੇ ਪੇਜ ਤੇ, ਜਗਮਨਦੀਪ ਸਮਰੇ ਦੇ ਜਿਹੜੇ ਜਾਂ Jagman Samra ਦੇ ਪੇਜ ਤੇ ਇੱਕ ਵੀਡੀਓ ਪਾਈ ਹੋਈ ਹੈ ਉਹਨਾਂ ਨੇ, ਤਾਂ ਉਹਦੇ ਉੱਪਰ ਉਹਨੇ ਇਹ ਗੱਲ ਸਪਸ਼ਟ ਤੌਰ ਤੇ ਬੋਲੀ ਹੈ ਕਿ ਮੇਰੇ ਤੁਸੀਂ ਮੁੱਛ ਦਾ ਵਾਲ ਤੱਕ ਨਹੀਂ ਪੱਟ ਸਕਦੇ। ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਜਿਹੜਾ ਹੈਗਾ ਉਹਨੇ ਚੈਲੰਜ ਕੀਤਾ ਹੈ ਕਿ ਮੇਰੀ ਤੁਸੀਂ ਮੁੱਛ ਦਾ ਵਾਲ ਤੱਕ ਨਹੀਂ ਪੱਟ ਸਕਦੇ, ਕਿਉਂਕਿ ਮੈਂ ਅਮਰੀਕਾ ਦਾ ਤੇ ਕੈਨੇਡਾ ਦਾ ਸਿਟੀਜਨ ਆ। ਹੁਣ ਅ, ਸ- ਕਾਨੂੰਨ ਤਾਂ ਸਾਰੇ ਦੇਸ਼ਾਂ ਦੇ ਜਿਹੜੇ ਹੈਗੇ ਆ ਆਪੋ ਆਪਣੇ ਥਾਂ ਤੇ ਪੂਰੇ ਸਟਰੋਂਗ ਹੁੰਦੇ ਆ, ਤੇ ਜੇਕਰ ਕੋਈ ਦੋਸ਼ੀ ਅ, ਕਿਸੇ ਹੋਰ ਸਟੇਟ 'ਚ ਜਾ ਕੇ ਲੁਕਦਾ ਛੁਪਦਾ ਹੈ ਹਨਾ, ਤੇ ਅ, ਦੂਸਰੀਆਂ ਸਟੇਟਾਂ ਅ, ਜਿਹੜੀ ਹੈਗੀਆਂ ਜਾਂ ਦੂਸਰੀਆਂ ਕੰਟਰੀਆਂ ਉਹ ਜਾਂ ਜਿਹੜੀ ਜੇ ਕਿਸੇ ਹੋਰ ਕੰਟਰੀ ਜਾ ਕੇ ਬੰਦਾ ਛੁਪਦਾ ਹੈ ਕੋਈ ਕ੍ਰਾਈਮ ਕਰਕੇ, ਤਾਂ ਉਹਨੂੰ ਫੜਨ ਦੇ ਲਈ ਚਾਰਾਜੋਈ ਤਾਂ ਜ਼ਰੂਰ ਕਰਦੀਆਂ, ਪਰ ਇੱਕ ਇੰਟਰਨੈਸ਼ਨਲ ਕਾਨੂੰਨ ਦੇ ਤਹਿਤ ਉਹ ਚਾਰਾਜੋਈ ਕਰਦੀਆਂ। ਤੇ ਅ, ਹੋ ਹੋ ਸਕਦਾ ਹੈ ਕਿ ਪੰਜਾਬ ਸਰਕਾਰ ਭਾਰਤ ਸਰਕਾਰ ਨਾਲ ਗੱਲਬਾਤ ਕਰਕੇ ਇਹ ਚਾਰਾਜੋਈ ਵੀ ਜ਼ਰੂਰ ਕਰੇਗੀ।
ਤਾਂ ਦੇਖਿਆ ਗਿਆ ਕਿ ਇੱਕ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਲੱਗ ਰਹੀ ਸੀ, ਕਿਉਂਕਿ ਉਸ ਵੱਲੋਂ ਇੱਕ ਜਿਹੜੀ ਖਾਸ ਕਰਕੇ ਵੀਡੀਓ ਟਿੱਪਣੀ ਕੀਤੀ ਗਈ ਆ ਕਿ ਅ, ਜੀ ਮੇਰੇ ਕੋਲ ਇੱਕ ਅਜਿਹੀ ਵੀਡੀਓ ਪਈ ਆ ਜਿਹਦੇ ਵਿੱਚ ਤੁਹਾਡਾ ਮੁੱਖ ਮੰਤਰੀ ਕਿਸੇ ਅ, ਧਾਰਮਿਕ ਆਗੂ ਦੇ ਉੱਪਰ ਅ, ਸ਼ਰਾਬ ਡੋਲ ਹੈ ਜਾਂ ਇਦਾਂ ਕਰੇ ਨਾ, ਤੇ ਕਿਤੇ ਨਾ ਕਿਤੇ ਧਾਰਮਿਕ ਵਿਵਾਦ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਛਿੜ ਸਕਦਾ ਸੀ, ਪਰ ਉਸ ਤੋਂ ਪਹਿਲਾਂ ਇਹ ਕਾਰਵਾਈ ਕਰਨੀ ਜ਼ਰੂਰੀ ਸੀ ਬਣਦੀ।
ਬਿਲਕੁਲ, ਅ, ਅ, ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਨੂੰ ਇਸ ਉੱਪਰ ਕਾਰਵਾਈ ਜਿਹੜੀ ਕਰਨੀ ਬਣਦੀ ਵੀ ਸੀ, ਕਿਉਂਕਿ ਜੇਕਰ ਕੋਈ ਵਿਦੇਸ਼ ਦੇ ਵਿੱਚ ਬੈਠ ਕੇ Punjab ਦੇ ਅ, ਭਾਈਚਾਰਕ ਸਾਂਝ ਨੂੰ ਵਿਗਾੜਨ ਦੀ ਕੋਸ਼ਿਸ਼ ਕਰੇਗਾ, ਜੇਕਰ ਕੋਈ ਅਜਿਹੇ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕਰੇ ਕਿ ਅ, Punjab ਦਾ ਅ, ਜਿਹੜਾ ਭਾਈਚਾਰਾ ਖਰਾਬ ਹੋਵੇ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਅ, ਸਿੱਖ ਆਗੂ ਸਾਡੇ ਜਿਹੜੇ ਹੈਗੇ ਸਤਿਕਾਰਤ ਨੇ ਉਹਨਾਂ ਦਾ ਨਾਮ ਲਿਆ ਕਿ ਉਹਨਾਂ ਦੀ ਫੋਟੋ ਦੇ ਉੱਪਰ ਉਹਨੇ ਪਿਸ਼ਾਬ ਕੀਤਾ, ਜਾਂ ਉਹਨਾਂ ਨੇ ਅ, ਸਿੱਖ ਗੁਰੂ ਸਾਡੇ ਗੁਰੂ ਗ੍ਰੰਥ ਅ, ਗੁਰੂ ਨਾਨਕ ਦੇਵ ਜੀ ਹੈ ਉਹ ਉਹ ਮਹਾਰਾਜ ਨੇ, ਉਹਨਾਂ ਨੂੰ ਸਾਰੀ ਦੁਨੀਆ ਜਿਹੜੀ ਹੈਗੀ ਆ, ਉਹਨਾਂ ਦੀ ਗੁਰਬਾਣੀ ਨੂੰ, ਉਹਨਾਂ ਦੀ ਬਾਣੀ ਨੂੰ ਜਿਹੜੇ ਹੈਗਾ ਸਲਾਮ ਕਰਦੀ ਆ, ਸਾਰੀ ਦੁਨੀਆ ਗੁਰੂ ਨਾਨਕ ਦੇਵ ਜੀ ਨੂੰ ਇੱਕ ਤਰ੍ਹਾਂ ਦੇ ਨਾਲ ਗੁਰੂ ਮੰਨਦੀ ਹੈ, ਤਾਂ ਅ, ਉਹਨਾਂ ਦੀ ਕਹਿੰਦੇ ਉਹਨੇ ਕਹਿ ਕੇ ਸ਼ਰਾਬ ਦੇ ਉੱਤੇ ਛਿੱਟੇ ਜਿਹੜੇ ਉਹ ਮਾਰੇ ਗਏ। ਪਰ ਇਹ ਸ- ਸਾਰੀਆਂ ਚੀਜ਼ਾਂ ਕਰਕੇ ਇੱਕ ਤਰ੍ਹਾਂ ਨਾਲ ਸਿੱਖ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ, ਪਰ ਤੋਂ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕਰਨੀ ਸਰਕਾਰ ਦੀ ਜ਼ਰੂਰੀ ਬਣਦੀ ਹੈ।
ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ
ਮੈਂ ਕਹਿੰਦਾ ਕਿ ਹਾਲੇ ਤੱਕ ਉਸ ਲੈਵਲ ਤੇ ਕਾਰਵਾਈ ਸਰਕਾਰ ਨੇ ਕੀਤੀ ਨਹੀਂ ਜਿਸ ਲੈਵਲ ਤੇ ਹੋ ਜਾਣੀ ਚਾਹੀਦੀ।
ਅਕਾਊਂਟ ਕੱਲੇ ਹਜੇ ਤੱਕ ਵੇਖਿਆ ਗਿਆ ਸੋਸ਼ਲ ਮੀਡੀਆ ਜਿੰਨੇ ਅਕਾਊਂਟ ਇਹ ਸਾਰੇ ਬੰਦ ਕਰ ਦਿੱਤੇ ਗਏ ਨੇ, ਪਰ ਉਹ ਵੀਡੀਓ ਹਾਈ ਚੱਲ ਰਹੀ, ਪਰ ਵੀਡੀਓ ਵੀ ਕਿਤੇ ਨਾ ਕਿਤੇ ਉਹ ਲੱਗ ਨਹੀਂ ਰਹੀਗੀ ਅਸਲੀ ਦੇ ਵਿੱਚ ਹੈਗੀ ਆ। ਕੀ ਆਪਾਂ ਗੱਲ ਕਰੀਏ ਕਿ ਉਹ ਵਾਕਈ ਉਹਦੀ ਗ੍ਰਿਫਤਾਰੀ ਕਰ ਸਕਦੀ ਹੈ ਜਾਂ ਨਹੀਂ, ਉਹ ਵੀ ਸਵਾਲ ਖੜਾ ਹੋ ਜਾਂਦਾ।
ਦੇਖੋ, ਗ੍ਰਿਫਤਾਰੀ ਅ, ਜੇਕਰ ਕਾਨੂੰਨ ਚਾਹਵੇ ਤਾਂ ਕੀ ਨਹੀਂ ਹੋ ਸਕਦਾ?
ਹੂੰ।
ਇੰਟਰਪੋਲ ਦੇ ਰਾਹੀਂ ਸਾਰਾ ਕੁਝ ਹੋ ਸਕਦਾ, ਸਰਕਾਰਾਂ ਕਰਨ ਤਾਂ।
ਹੂੰ।
ਅ, ਕਈ ਵਾਰ ਅ- ਅਜਿਹਾ ਹੁੰਦਾ ਜਗਤਾਰ ਕਿ ਅਜਿਹੇ ਲੋਕ ਅ, ਏਜੰਸੀਆਂ ਦੇ ਹੱਥਾਂ 'ਚ ਖੇਡਦੇ ਨੇ।
ਹੂੰ।
ਅਜਿਹੇ ਲੋਕ ਜਿਹੜੇ ਹੈਗੇ ਆ ਉਹ ਵਿਦੇਸ਼ੀ ਸਰਕਾਰਾਂ ਦੀ ਜਾਂ ਜਾਂ ਜੋ ਜਿਹੜੀ ਅ, ਜਿਹੜੀਆਂ ਤਾਕਤਾਂ ਦੇਸ਼ ਦੀ ਏਕਤਾ ਅਖੰਡਤਾ ਨੂੰ ਜਿਹੜਾ ਖਰਾਬ ਕਰਨਾ ਚਾਹੁੰਦੇ ਨੇ, ਦੇਸ਼ ਦੇ ਅੰਦਰ ਅਸਥਿਰਤਾ ਪੈਦਾ ਕਰਨੀ ਚਾਹੁੰਦੇ ਨੇ ਤੇ ਲਾਭ ਲੈਣਾ ਚਾਹੁੰਦੇ ਨੇ, ਅਜਿਹੀਆਂ ਤਾਕਤਾਂ ਕਈ ਵਾਰ ਉਹਨਾਂ ਦੇ ਪਿੱਛੇ ਹੁੰਦੀਆਂ ਨੇ ਤੇ ਫਿਰ ਉਹਨਾਂ ਦੀ ਸਪੋਰਟ ਕਰਦੀਆਂ ਨੇ। ਤਾਂ ਇਸੇ ਹੋ ਸਕਦਾ ਇਸ ਚੀਜ਼ ਦਾ। ਪਰ ਇੱਕ ਚੀਜ਼ ਜ਼ਰੂਰ ਹੈ ਕਿ ਅ, ਜਿਹੜੀ ਵੀਡੀਓ ਵਾਇਰਲ ਹੋਈ ਹੈ
ਹੂੰ।
ਮੁੱਖ ਮੰਤਰੀ ਸਾਹਿਬ ਹੋਣਾਂ ਦੀ, ਬਹੁਤ ਘਟੀਆ ਕਰਤੂਤ ਆ ਬੰਦੇ ਦੀ ਜਿਹਨੇ ਵੀ ਇਹ ਕੀਤੀ ਹੈ, ਚਾਹੇ ਅਸਲੀਅਤ ਹੋਵੇ ਫਿਰ ਵੀ ਅਜਿਹਾ ਜਦੋਂ ਇੱਕ ਬੰਦਾ ਇੱਕ ਰੁਤਬੇ ਤੇ ਬੈਠਾ, ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹਨੂੰ ਜਿਹੜਾ ਹੈਗਾ ਕਰੋੜਾਂ ਲੋਕਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਫਤਵਾ ਦੇ ਕੇ ਸਰਕਾਰ ਬਣਾਈ ਹੈ, ਚਾਹੇ ਬੰਦੇ 'ਚ ਖਾਮੀਆਂ ਲੱਖਾਂ ਹੋਣਗੀਆਂ, ਹੁੰਦੀਆਂ ਹੋਣਗੀਆਂ, ਹੁੰਦੀਆਂ ਸਭ 'ਚ ਹੁੰਦੀਆਂ, ਹਰ ਹਰ ਇੱਕ ਬੰਦੇ 'ਚ ਹੁੰਦੀਆਂ, ਕੋਈ ਪੂਰਾ ਨਹੀਂ ਹੁੰਦਾ।
ਹੂੰ ਹੂੰ ਹਾਂ ਕੋ ਚਲੋ ਸਾਰੇ ਦੇ ਵਿੱਚ ਹੁੰਦੀਆਂ।
ਜੇਕਰ ਪੂਰਾ ਹੋ ਗਿਆ ਤਾਂ ਰੱਬ ਬਣ ਗਿਆ।
ਉਹ ਕਿਉਂਕਿ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰੇ ਸੀ ਤਾਂ ਹੀ ਲੋਕਾਂ ਨੇ ਫਤਵਾ ਦਿੱਤਾ ਹੈ।
ਹਾਂ ਹਾਂ, ਉਹਨਾਂ ਨੇ ਫਤਵਾ ਦਿੱਤਾ, ਲੋਕਾਂ ਨੇ ਫਤਵਾ ਦਿੱਤਾ ਕਿ ਭਾਈ ਤੁਸੀਂ ਕੰਮ ਕਰੋ। ਪਰ ਚਲੋ ਸਰਕਾਰ ਆਪਣੇ ਲੈਵਲ ਤੇ ਕੰਮ ਕਰ ਰਹੀ ਹੈ, ਉਹ ਸਾਡਾ ਵਿਸ਼ਾ ਨਹੀਂ ਹੈ ਕਿ ਸਰਕਾਰ ਕਰ ਰਹੀ ਕਿ ਨਹੀਂ ਕਰ ਰਹੀ, ਉਹ ਵਿਸ਼ਾ ਨਹੀਂ ਹੈ। ਪਰ ਜੇਕਰ ਕੋਈ ਅਜਿਹਾ ਬੰਦਾ ਕਰਦਾ ਹੈ, ਚਾਹੇ ਕਿਸੇ ਦੀ ਉਹ ਸੱਚੀ ਹੋਵੇ ਝੂਠੀ ਹੋਵੇ, ਅਜਿਹਾ ਇਸ ਸਮੇਂ ਤੇ ਨਹੀਂ ਕਰਨਾ ਚਾਹੀਦਾ ਸੀ ਤੇ ਨਾ ਹੀ ਕਦੀ ਫੇਰ, ਕਿਉਂਕਿ ਪਰਿਵਾਰਕ ਜੇਕਰ ਤੁਹਾਡੀ ਕੋਈ ਵੈਸੇ ਉਹਨਾਂ ਨਾਲ ਹੈਗੀ ਹੈ ਦੁਸ਼ਮਣੀ ਹੁੰਦੀ ਹੈ ਤਾਂ ਤੁਸੀਂ ਉਸ ਤਰੀਕੇ ਨਾਲ ਕੱਢੋ। ਅਜਿਹੀ ਤਾਂ ਘਟੀਆ ਹਰਕਤ ਕਦੇ ਵੀ ਕਿਸੇ ਨੂੰ ਨਹੀਂ ਕਰਨੀ ਚਾਹੀਦੀ ਤੇ ਸਰਕਾਰ ਨੂੰ ਵੀ ਅਜਿਹੀਆਂ ਚੀਜ਼ਾਂ ਦੀ ਜਿਹੜੀ ਹੈਗੀ ਆ, ਮੈਂ ਤਾਂ ਕਹਿੰਦਾ ਕਿ ਜਿਹੜੀ ਏ ਆਈ ਹੈ, ਜੇਕਰ ਇਹ ਵੀਡੀਓ ਏ ਆਈ ਨਾਲ ਜਨਰੇਟਡ ਆ ਤੇ ਇਹ ਤੇ ਬੈਨ ਲੱਗਣਾ ਚਾਹੀਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਗੁਰੂ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਫੋਟੋਆਂ ਵੀ ਜਿਹੜੀਆਂ ਹੈਗੀਆਂ, ਗੁਰੂ ਨਾਨਕ ਦੇਵ ਜੀ ਦੀਆਂ ਫੋਟੋਆਂ ਨਾਲ ਛੇੜਛਾੜ ਕਰਕੇ ਏ ਆਈ ਦੀ ਵੀਡੀਓ ਬਣਾਈਆਂ ਸੀ।
ਹਾਂ, ਬਿਲਕੁਲ ਬਿਲਕੁਲ।
ਉਦੋਂ ਜਿਹੜਾ ਹੈਗਾ ਸਿੱਖ ਸਿੱਖ ਆਗੂਆਂ ਨੇ ਕਾਫੀ ਪ੍ਰੋਟੈਸਟ ਕੀਤਾ, ਫਰੀਦਕੋਟ ਵਿੱਚ ਵੀ ਪ੍ਰੋਟੈਸਟ ਹੋਇਆ ਸੀਗਾ, ਪੁਲਿਸ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਕਿ ਅਜਿਹਾ ਕਰਨ ਵਾਲੇ ਖਿਲਾਫ ਨਾ। ਤੇ ਮੈਂ ਕਹਿਣਾ ਕਿ ਜੇਕਰ ਏ ਆਈ ਦੀ ਇਸ ਤਰ੍ਹਾਂ ਦੇ ਨਾਲ ਵਰਤੋਂ ਹੁੰਦੀ ਹੈ, ਦੁਰਵਰਤੋਂ ਹੁੰਦੀ ਹੈ, ਇਹ ਕਈ ਜਗ੍ਹਾ ਤੇ ਸਹਾਈ ਵੀ ਸਿੱਧ ਹੁੰਦੀ ਹੈ ਲੋਕਾਂ ਲਈ, ਪਰ ਜੇਕਰ ਇਸ ਦੀ ਦੁਰਵਰਤੋਂ ਹੁੰਦੀ ਹੈ ਤਾਂ ਉਸ ਤੇ ਜ਼ਰੂਰ ਰੋਕ ਲੱਗਣੀ ਚਾਹੀਦੀ ਹੈ।
ਧੰਨਵਾਦ ਸਹੋਤਾ ਸਾਹਿਬ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸੀਨੀਅਰ ਪੱਤਰਕਾਰ ਸੁਰਿੰਦਰ ਸਹੋਤਾ ਜੀ। ਦੂਜੇ ਪਾਸੇ ਇਹਨਾਂ ਵੱਲੋਂ ਬਾਖੂਬੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੋ ਹੁਣ ਵਾਰੰਟ ਸੰਮਣ ਜਾਰੀ ਕੀਤੇ ਗਏ ਨੇ, ਜਿਹੜਾ ਹੈਗਾ ਫਰੀਦਕੋਟ ਪੁਲਿਸ ਨੂੰ ਇਹਦੇ ਵਿੱਚ ਆਦੇਸ਼ ਵੀ ਨੇ ਕਿ ਇਸ ਦੀ ਗ੍ਰਿਫਤਾਰੀ ਕੀਤੀ ਜਾਵੇ, ਕਿਉਂਕਿ ਜਦੋਂ ਅਦਾਲਤ ਵੱਲੋਂ ਇਹ ਕੇਸ ਵਿੱਚ ਜਿਹੜੇ ਨਿਕਲੇ ਨੇ ਗ੍ਰਿਫਤਾਰੀ ਦੇ, ਹੁਣ ਦੇਖਣਾ ਕਿ ਇਹਦੇ ਵਿੱਚ ਪੰਜਾਬ ਪੁਲਿਸ ਦੀ ਹੁਣ ਕੀ ਭੂਮਿਕਾ ਰਹਿੰਦੀ ਹੈ। ਹਾਲਾਂਕਿ ਸੋਸ਼ਲ ਮੀਡੀਆ ਅਕਾਊਂਟ ਨੇ ਜਿੰਨੇ ਵੀ Jagman Samra ਦੇ, ਉਹ ਸਾਰੇ ਬੰਦ ਕਰ ਦਿੱਤੇ ਗਏ ਨੇ, ਤੇ ਪਰ Jagman Samra ਦੇ ਉੱਪਰ ਹੁਣ ਇੱਕ ਵਾਰ ਜਿਹੜਾ ਹੈਗਾ ਜਿਹੜੀ ਧਾਰਾਵਾਂ ਵੱਖ ਧਾਰਾਵਾਂ ਦੇ ਮੁਕੱਦਮਾ ਵੀ ਦਰਜ ਕੀਤਾ ਗਿਆ, ਫਰੀਦਕੋਟ ਦੇ ਵਿੱਚ ਵੀ ਇਹ ਮੁਕੱਦਮਾ ਦਰਜ ਹੈ ਕਿਉਂਕਿ ਇੱਥੋਂ ਭਗੌੜੇ ਨੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਅਗਲੀ ਕਾਰਵਾਈ ਸਰਕਾਰ ਕਰਦੀ ਹੈ। ਦੂਜੇ ਪਾਸੇ ਸਭ ਤੋਂ ਵੱਡਾ ਸਵਾਲ ਹੁੰਦਾ ਏ ਆਈ ਤੇ, ਕਿ ਸ਼ੁਰੂ ਤੋਂ ਹੀ ਸਿੱਖ ਜਥੇਬੰਦੀਆਂ ਸਵਾਲ ਚੁੱਕ ਰਹੀਆਂ ਸਨ ਕਿ ਏ ਆਈ ਨਾਲ ਨੁਕਸਾਨ ਹੋ ਰਿਹਾ। ਪਿਛਲੇ ਸਮੇਂ ਜੋ ਵੀਡੀਓ ਆਈਆਂ ਸੀ, ਪਰ ਹੁਣ ਜੇ ਸਰਕਾਰ ਦੀਆਂ ਵੀਡੀਓ ਆਈਆਂ ਨੇ, ਮੁੱਖ ਮੰਤਰੀ ਦੀ ਵੀਡੀਓ ਆਈ ਹੈ, ਕਿਤੇ ਨਾ ਕਿਤੇ ਇਹਦੇ ਵੱਲ ਹੁਣ ਸਰਕਾਰ ਨੂੰ ਵੀ ਜਿਹੜਾ ਧਿਆਨ ਦੇਣ ਦੀ ਲੋੜ ਹੈ।